ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਲੈ ਕੇ ਆ ਜਾਣਾ ਜੀ। ਅਗਲੇ ਦਸ ਦਿਨਾਂ ਦੀ ਆਪਾਂ ਗੱਲ ਕਰਨੀ ਹੈ, ਯਾਨੀ ਕਿ ਹੁਣ ਪੰਦਰਾਂ ਤੋਂ ਲੈ ਕੇ ਪੱਚੀ ਮਈ ਤੱਕ ਪੰਜਾਬ ਪਲੱਸ ਨਾਲ ਲੱਗਦੇ ਖੇਤਰਾਂ ਦਾ ਮੌਸਮ ਕਿਵੇਂ ਦਾ ਰਹਿ ਸਕਦਾ ਹੈ, ਤੁਹਾਨੂੰ ਦੱਸਾਂਗੇ। ਇਸ ਲਈ ਦੀਆਂ ਸਿੱਧਾ ਤੁਹਾਨੂੰ ਤਾਜ਼ਾ ਸੈਟੇਲਾਈਟ ਤਸਵੀਰਾਂ ਤੇ ਲੈ ਕੇ ਚੱਲਦੇ ਹਾਂ ਜੀ। ਸਕਰੀਨ ਦੇ ਉੱਤੇ ਤੁਸੀਂ ਦੇਖ ਸਕਦੇ ਹੋ, ਮੌਸਮ ਇਸ ਵੇਲੇ ਬਿਲਕੁਲ ਸਾਫ਼ ਬਣਿਆ ਹੋਇਆ। ਲਗਭਗ ਆਥਣ ਦੇ ਸੱਤ ਕੁ ਵਜਣ ਜਾ ਰਹੇ ਆ। ਪੰਦਰਾਂ ਮਈ ਦੀ ਜਿਹੜੀ ਆ ਸ਼ਾਮ ਹੋ ਚੱਲੀ ਆ, ਦਿਨ ਆਖਰੀ ਪੜਾਅ 'ਤੇ ਆ। ਪੰਜਾਬ ਦੀ ਗੱਲ ਕਰੀਏ ਜੀ, ਲਗਭਗ ਬਹੁਤੇ ਭਾਗਾਂ ਦੇ ਵਿੱਚ ਮੌਸਮ ਸਾਫ਼ ਬਣਿਆ ਹੋਇਆ। ਹਰਿਆਣਾ, ਰਾਜਸਥਾਨ ਦੇ ਵਿੱਚ ਵੀ ਸਾਫ਼ ਹੀ ਹੈ। ਪੰਜਾਬ ਦੇ ਜੇਕਰ ਆਪਾਂ ਮੈਕਸਿਮਮ ਟੈਂਪਰੇਚਰ ਚੱਕਦੇ ਹਾਂ ਬੀਤੇ ਚੌਵੀ ਘੰਟਿਆਂ ਦੇ, ਤੇ ਅੱਜ ਜਿਹੜੇ ਆ ਮੈਕਸਿਮਮ ਟੈਂਪਰੇਚਰ ਤਰਤਾਲੀ ਦਸ਼ਮਲਵ ਪੰਜ ਡਿਗਰੀ ਦੇ ਨਾਲ ਬਠਿੰਡਾ ਜ਼ਿਲ੍ਹਾ ਸਭ ਤੋਂ ਗਰਮ ਖੇਤਰ ਰਿਹਾ। ਉੱਥੇ ਹੀ ਮੈਕਸਿਮਮ ਜ਼ਿਲ੍ਹਿਆਂ ਦੇ ਵਿੱਚ ਟੈਂਪਰੇਚਰ ਹੈ ਜਿਹੜੇ ਉਹ ਚਾਲੀਆਂ ਨੂੰ ਪਾਰ ਕਰ ਗਏ ਨੇ। ਜਿਹੜੇ ਤਾਂ ਪਹਾੜਾਂ ਦੇ ਨਾਲ ਲੱਗਦੇ ਖੇਤਰ ਹੈ, ਜਿਨ੍ਹਾਂ ਦੇ ਵਿੱਚ ਹੁਸ਼ਿਆਰਪੁਰ, ਨਵਾਂਸ਼ਹਿਰ ਹੁਸ਼ਿਆਰਪੁਰ, ਨਵਾਂਸ਼ਹਿਰ, ਚੰਡੀਗੜ੍ਹ, ਮੋਹਾਲੀ, ਰੋਪੜ ਅਤੇ ਪਠਾਨਕੋਟ, ਇਹਨਾਂ ਭਾਗਾਂ ਦੇ ਵਿੱਚ ਟੈਂਪਰੇਚਰ ਚਾਲੀਆਂ ਤੋਂ ਹੇਠਾਂ ਨੇ, ਯਾਨੀ ਕਿ ਅਠੱਤੀ ਉਨਤਾਲੀ ਦੇ ਆਸ-ਪਾਸ। ਹੁਸ਼ਿਆਰਪੁਰ ਦਾ ਟੈਂਪਰੇਚਰ ਵੀ ਜਿਹੜਾ ਚਾਲੀਆਂ ਨੂੰ ਪਾਰ ਕਰ ਗਿਆ। ਉੱਥੇ ਹੀ ਜਿਹੜੇ ਇਹਨਾਂ ਜ਼ਿਲ੍ਹਿਆਂ ਨੂੰ ਛੱਡ ਕੇ ਜਿਹੜੇ ਬਾਕੀ ਜ਼ਿਲ੍ਹੇ ਨੇ ਸਭ ਤੋਂ, ਮਤਲਬ ਕਿ ਕੇਂਦਰੀ ਮਾਲਵੇ ਤੋਂ ਲੈ ਕੇ ਪੱਛਮੀ ਮਾਲਵੇ ਤੱਕ, ਮਾਝਾ ਖੇਤਰ ਅਤੇ ਦੁਆਬੇ ਦੇ ਜਲੰਧਰ, ਕਪੂਰਥਲਾ, ਸਾਰੇ ਜ਼ਿਲ੍ਹਿਆਂ ਦੇ ਵਿੱਚ ਟੈਂਪਰੇਚਰ ਹੈ ਜਿਹੜੇ ਚਾਲੀਆਂ ਨੂੰ ਪਾਰ ਕਰ ਚੁੱਕੇ ਨੇ। ਕਿਤੇ ਚਾਲੀ, ਕਿਤੇ ਇਕਤਾਲੀ, ਕਿਤੇ ਬਿਆਲੀ ਡਿਗਰੀ ਟੈਂਪਰੇਚਰ ਹੈ ਜਿਹੜਾ ਫਿਰਦਾ ਪਿਆ। ਜਿਵੇਂ ਕਿ ਅਸੀਂ ਤੁਹਾਨੂੰ ਦੱਸਿਆ ਸੀ ਜੀ ਕਿ ਜਿਹੜੇ ਰੇਗਿਸਤਾਨ ਵੱਲੋਂ ਆਉਂਦੀਆਂ, ਜਿਹੜੀਆਂ ਰਾਜਸਥਾਨ ਵੱਲੋਂ ਆਉਂਦੀਆਂ ਗਰਮ ਹਵਾਵਾਂ ਜਿਹੜੀਆਂ ਨੇ, ਇਹਦੇ ਸਦਕਾ ਜਿਹੜੇ ਨੇ ਗ ਜਿਹੜੀ ਗਰਮਾਹਟ ਵਧੀ ਹੈ ਅਤੇ ਟੈਂਪਰੇਚਰ ਵਧੇ ਨੇ, ਹੁੰਮਸ ਬਣੀ ਹੋਈ ਹੈ, ਪਲੱਸ ਗਰਮੀ ਨੇ ਵੱਟ ਕੱਢੇ ਹੋਏ ਨੇ। heatwave ਚੱਲਦੀ ਰਹਿਣੀ ਹੈ ਜੀ। ਅਗਲੇ ਅਠਤਾਲੀ ਘੰਟਿਆਂ ਦੇ ਲਈ heatwave ਦੇ ਅਲਰਟ ਮੌਸਮ ਵਿਭਾਗ ਨੇ ਜਾਰੀ ਕਰ ਦਿੱਤੇ ਨੇ। ਪਰ ਇਸ ਮੌਸਮ ਨੂੰ ਠੱਲ੍ਹ ਪਾਉਣ ਦੇ ਲਈ ਜਿਹੜੀਆਂ ਨੇ ਹਵਾਵਾਂ ਤੁਰ ਪਈਆਂ ਨੇ ਅਰਬ ਸਾਗਰ ਤੋਂ, ਪੱਛਮੀ ਜਿਹੜੀ ਬੰਗਾਲ ਤੋਂ, ਯਾਨੀ ਕਿ ਬੰਗਾਲ ਦੀ ਖਾੜੀ ਤੋਂ ਠੰਡੀਆਂ ਹਵਾਵਾਂ ਕੂਚ ਕਰਨਗੀਆਂ ਉੱਤਰ ਭਾਰਤ ਵੱਲ ਅਤੇ ਇਹ ਮੀਂਹ ਜਿਹੜੀਆਂ ਨੇ ਵਰਾਉਣਗੀਆਂ, ਅਤੇ ਇਹਦੇ ਕਰਕੇ ਆਪਾਂ ਕਹਿ ਸਕਦੇ ਹਾਂ ਪ੍ਰੀ ਮੌਨਸੂਨ ਦੇ ਮੀਂਹ ਜਿਹੜੇ ਆ ਜਲਦ ਦਸਤਕ ਦੇਣ ਜਾ ਰਹੇ ਨੇ। ਸਤਾਰਾਂ ਅਠਾਰਾਂ ਤੋਂ ਜਿਹੜਾ ਕੰਮ ਸ਼ੁਰੂ ਹੋ ਸਕਦਾ, ਜੋ ਕਿ ਬਾਈ, ਤੇਈ, ਚੌਵੀ ਤਰੀਕ ਤੱਕ ਚੱਲਦਾ ਰਹਿ ਸਕਦਾ ਮੀਂਹਾਂ ਵਾਲਾ। ਅਤੇ ਇਹ ਅਲਰਟ ਜਿਹੜੇ ਨੇ ਉਹ heatwave ਦੇ ਵੀ ਜਾਰੀ ਕੀਤੇ ਗਏ ਨੇ ਅਤੇ ਦੂਜੇ ਪਾਸੇ ਜਿਹੜੇ ਅਲਰਟ ਹੈਗੇ ਆ ਉਹ ਮੀਂਹ ਦੇ ਵੀ ਜਾਰੀ ਕੀਤੇ ਗਏ ਨੇ, ਯਾਨੀ ਕਿ ਅਗਲੇ ਅਠਤਾਲੀ ਘੰਟੇ ਜਿਹੜੇ ਹੋਣਗੇ ਜੀ, ਸੋਲਾਂ ਸਤਾਰਾਂ ਤਰੀਕ ਤੱਕ heatwave ਚੱਲੇਗੀ, ਗਰਮੀ ਨੇ ਵੱਟ ਕੱਢਣੇ ਨੇ। ਉਸ ਤੋਂ ਬਾਅਦ ਸਤਾਰਾਂ ਅਠਾਰਾਂ ਤਰੀਕ ਤੋਂ ਮੀਂਹ ਦੀ ਦਸਤਕ ਹੋਵੇਗੀ। ਪੱਛਮੀ ਸਿਸਟਮ ਆ ਰਿਹਾ ਜੀ ਦੋ, ਇਹਨਾਂ ਨੂੰ ਸਪੋਰਟ ਦੇ ਰਹੀਆਂ ਨੇ ਜਿਹੜੀਆਂ ਹਵਾਵਾਂ ਅਰਬ ਸਾਗਰ ਤੋਂ ਆ ਰਹੀਆਂ ਨੇ, ਇਸ ਕਰਕੇ ਸਿਸਟਮ ਥੋੜ੍ਹੇ ਜਿਹੇ ਤਕੜੇ ਹੋ ਸਕਦੇ ਨੇ। ਇੱਕ ਸਿਸਟਮ ਆ ਰਿਹਾ ਜੀ ਅਠਾਰਾਂ ਸਤਾਰਾਂ ਅਠਾਰਾਂ ਦੇ ਲਾਗੇ, ਦੂਜਾ ਆ ਰਿਹਾ ਬਾਈ ਤੇਈ ਦੇ ਲਾਗੇ। ਜੇਕਰ ਆਪਾਂ ਇੱਕ ਵਾਰ ਅੰਕੜੇ ਚੱਕਦੇ ਹਾਂ ਜੋ ਜਾਰੀ ਕੀਤੇ ਨੇ ਜੀ ਮੌਸਮ ਵਿਭਾਗ ਨੇ, ਸਭ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਅਗਲੇ ਅਠਤਾਲੀ ਘੰਟੇ ਜਿਹੜੇ ਨੇ ਯੈਲੋ ਅਲਰਟ 'ਤੇ ਨੇ, heatwave ਚੱਲਣੀ ਆ, heatwave ਤੋਂ ਤੁਸੀਂ ਆਪਣਾ ਬਚਾਅ ਰੱਖਣਾ। ਉੱਨੀ, ਵੀਹ, ਇੱਕੀ ਇਹਨਾਂ ਤਿੰਨ ਦਿਨਾਂ ਦੇ ਲਈ ਗਰਜ ਲਿਸ਼ਕ ਦੇ ਨਾਲ ਮੀਂਹ, ਕੁਝ ਖੇਤਰਾਂ ਦੇ ਵਿੱਚ ਗੜੇਮਾਰ ਜਿਹੜੀ ਹੈ ਹੋ ਸਕਦੀ ਹੈ। ਇਹ ਅਲਰਟ ਹੈ ਜਿਹੜੇ ਮੌਸਮ ਵਿਭਾਗ ਨੇ ਜਾਰੀ ਕਰ ਦਿੱਤੇ ਨੇ। ਉਸ ਤੋਂ ਬਾਅਦ ਵਿੱਚ ਇੱਕੀ ਬਾਈ ਤਰੀਕ ਨੂੰ ਵੀ ਸਿਸਟਮ ਦਾ ਜਿਹੜਾ ਪ੍ਰਭਾਵ ਰਹੇਗਾ, ਕਿਤੇ ਨਾ ਕਿਤੇ ਮੀਂਹ ਜਿਹੜੇ ਆ ਟੁੱਟਵੇਂ ਤੌਰ 'ਤੇ ਲੱਗਦੇ ਰਹਿਣਗੇ। ਸੋ ਇਹ ਪੱਚੀ ਤਰੀਕ ਤੱਕ ਕਹਾਣੀ ਚੱਲਦੀ ਰਹਿਣੀ ਹੈ। ਬਾਕੀ ਤੁਹਾਨੂੰ ਅਪਡੇਟ ਅਸੀਂ ਰੈਗੂਲਰ ਦਿੰਦੇ ਰਹਾਂਗੇ। ਧੰਨਵਾਦ।